ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਲਓ ਜੀ, ਸਵੇਰ ਦੀ ਚਾਹ ਪੀਓ। ਤੇ ਹੁਣ ਮਨਦੀਪ ਨੇ ਤੇ ਰੀਨਾ ਕਲਸੀ ਨੇ ਫਿਰ ਕਹਿਣਾ ਕਿ ਤੁਸੀਂ ਫੇਰ ਸਾਨੂੰ ਨਵੀਂ ਛੇੜ ਲਾਤੀ। ਆਹ ਤਾਂ ਹੈ ਹੀ ਨੇ ਆਮ ਤਾਂ ਅੱਜ ਕੱਲ੍ਹ ਜਿਵੇਂ ਸੰਧਾਰਿਆਂ ਦਾ ਕੰਮ ਚੱਲ ਰਿਹਾ ਤੇ ਆਟੇ ਵਾਲੇ ਬਿਸਕੁਟ ਤਾਂ ਹਰ ਘਰ ਦੇ ਵਿੱਚ ਹੈਗੇ। ਤੇ ਲਓ ਜੀ, ਵਲੌਗ ਆਪਾਂ ਸ਼ੁਰੂ ਕਰਤਾ, ਬਣੇ ਰਹੋ ਵਲੌਗ ਦੇ ਵਿੱਚ ਤੇ ਕਰਦੇ ਹਾਂ ਆਪਾਂ ਅੱਗੇ ਕੰਟੀਨਿਊ ਵਲੌਗ। ਜੀ ਚਾਹ ਪੀ ਕੇ ਤੇ ਇੱਧਰ ਆ ਗਿਆ ਆਪਣਾ ਬ੍ਰੇਕਫਾਸਟ। ਅੱਜ ਬ੍ਰੇਕਫਾਸਟ ਬਣੇ ਆਲੂ ਪਰੌਂਠਾ ਤੇ ਨਾਲ ਚਾਹ। ਜ਼ਿਆਦਾ ਘਿਓ ਨਹੀਂ ਲਾਇਆ, ਥੋੜਾ ਥੋੜਾ ਲਾਇਆ ਘਿਓ, ਕਿ ਘਿਓ ਨਹੀਂ ਖਾਣਾ ਆਪਾਂ ਨੇ ਜ਼ਿਆਦਾ। ਲਓ ਜੀ, ਕਰੋ ਆਪ ਤੁਸੀਂ ਵੀ ਬ੍ਰੇਕਫਾਸਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਤੇ ਤੁਸੀਂ ਪਿੱਛੇ ਦੇਖ ਰਹੇ ਹੋ Mister and Missus Bassi Bassi vlog, ਸਾਰੇ ਸਾਡੇ ਕੋਲ ਪਹੁੰਚੇ ਹੋਏ ਨੇ ਤੇ ਅਸੀਂ ਜਾਣਾ ਬਾਜ਼ਾਰ। ਤੇ ਅਸੀਂ ਤੂੰ ਨੰਗੇ ਪੈਰੀ ਆਈ ਪਿੰਡੋਂ ਹੈ?
ਮੈਨੂੰ ਕੋਈ ਚੱਪਲ ਦੇ ਦੋ ਕਿ ਮੇਰੇ ਕਰਮਾਂ 'ਚ ਚੱਪਲ ਹੈ ਹੀ ਨਹੀਂ। ਹੋਰ ਮੈਂ ਜੁੱਤੀ ਪਾ ਕੇ ਜੁੱਤੀ
ਦੇ ਲੋ, ਕਹਿੰਦੀ ਮੈਨੂੰ ਚੱਪਲ ਦੇ ਦਿਓ। ਤੇ ਵਲੌਗ ਆਪਾਂ ਨੇ ਸ਼ੁਰੂ ਕੀਤਾ, ਇਹਨਾਂ ਨੂੰ ਚਾਹ ਚੂ ਪਿਆ ਕੇ ਤੁਸੀਂ ਇਹਨਾਂ ਦੇ ਵਲੌਗ 'ਚ ਦੇਖ ਲਓ।
ਇਹ ਜੁੱਤੀ ਤੰਗ ਤੇ ਜਵਾਈ ਨੰਗ ਹਮੇਸ਼ਾ ਹੀ ਤੰਗ ਕਰਦੇ ਬਾਕੀ ਸੱਚੀ ਗੱਲ ਹੈ। ਇਹ ਮੈਂ ਜੁੱਤੀ ਤੰਗ ਲੈ ਲਈ ਇਸ ਵਾਰ, ਹੁਣ ਤੁਰਦੀ ਆ ਤੇ ਮੇਰੇ ਪੈਰਾਂ ਉਹ ਤੇ ਚਲੋ ਸੇਲ ਲੱਗੀ ਵਾਧੂ, ਮੈਂ ਵੀ ਲੈਣੀ, ਮੈਂ ਵੀ ਦਵਾ ਦੇ ਤੁਹਾਨੂੰ ਡੇਢ ਸੌ ਦੇ।
ਕਿਉਂ, ਜੁੱਤੀ ਤੇਰੀ ਤੰਗ ਹੈ? ਹਾਂ, ਮੈਂ ਵੀ ਜੁੱਤੀ ਲੈਣੀ ਹੈ ਮਣਾ ਜਿਵੇਂ ਦੀ। ਆਹੋ, ਸੇ ਸੇਲ ਚੋਂ ਨਹੀਂ ਲੈਣੀ। ਵਧੀਆ ਵਧੀਆ।
ਭੈਣ ਕਹਿੰਦੀ ਪਹਿਲਾਂ ਪੰਜਾਹ ਪੰਜਾਹ ਰੁਪਏ ਲੈ ਲਿਓ।
ਥੱਲੇ ਆਵਾਜ਼ਾਂ ਮਾਰਨ ਡਿਆ ਫਤਿਹ।
ਆ ਗਿਆ ਕਿ ਮੈਂ ਚੁੰਨੀ ਦੇ ਦੋ।
ਉਹ ਆ ਗਏ, ਆ ਗਏ ਯਾਰ, ਆ ਗਏ। ਦਮਨ ਛੇਤੀ ਕੰਘੀ ਕਰ ਲਓ ਪੁੱਤ। ਤੇ ਦਮਨ ਕਹਿੰਦਾ ਮੈਂ ਵੀ ਜਾਣਾ ਤੁਹਾਡੇ ਨਾਲ ਬਾਜ਼ਾਰ।
ਮੈਂ ਤੂੰ ਮੈਨੂੰ ਫੋਟੋ ਇੱਕ ਵੀਡੀਓ ਡਿਲੀਟ ਕਰਨੀ, ਵਿੱਚੋਂ ਦੋ ਪੈ ਗਈਆਂ ਨੇ।
ਅਨਲਿਸਟ ਹੋਈ ਹੋਈ ਹੈ। ਮੈਂ ਲਾਈਟਾਂ ਲੂਟਾਂ ਬੰਦ।
ਜਿੱਦਾਂ ਸਕੂਲ 'ਚ ਸਾਰਿਆਂ ਦੇ ਨਾਂ ਕਰੀ ਜਾਂਦੇ ਸ਼ੂਜ਼ ਪਾ ਕੇ।
ਦਮਨ, ਚਾਚੂ ਵੇਟ ਕਰ ਰਹੇ ਨੇ, ਛੇਤੀ ਕਰ ਲੈ। ਉਦੋਂ ਦੀ ਬੈਠੀ, ਹੁਣ ਮੂੰਹ ਧੋਣ ਲੱਗ ਪਈ ਦਮਨ, ਦੇਖ ਲਓ ਕੰਮ ਇਹਦੇ।
ਨਹੀਂ ਤੇ ਕਿਹੜੀ ਡਿਲੀਟ ਕਰੀ?
ਕੰਮ ਇਹ ਕਹਿੰਦੇ ਮੂੰਹ ਤੋਂ ਲੱਗ।
ਉਹ ਦੋ ਪੈ ਗਈਆਂ ਨੇ ਪੁੱਤ, ਇੱਕ ਸਿੰਗਲ ਪੈ ਗਈ, ਇੱਕ ਲੈ ਓਏ।
ਪਰੇ ਓਏ,
ਇਹਨੇ ਮੈਨੂੰ ਕਰੇ।
ਉਹ ਪਰੇ ਉਹਦਾ ਮੂੰਹ ਧੋ ਲੈਂਦੇ।
ਆ ਭਾਂਡੇ ਚੱਕਣੇ ਸੀ। ਅੱਜ ਫਤਿਹ ਬੋਲਿਆ ਨਹੀਂ, ਸਮਝਾਇਆ ਹੋਇਆ ਮੈਨੂੰ ਲੱਗਦਾ।
ਇਹ ਕੁੱਤੇ ਖਾਣੀ ਬਹੁਤ ਹੋਈ ਦੀ ਬਾਜ਼ਾਰ 'ਚ ਦੁਕਾਨ ਤੇ।
ਹਾਂ, ਤਾਂ ਹੀ ਅੱਜ ਬੋਲਿਆ ਨਹੀਂ ਹੈਗਾ ਫਾਲਤੂ। ਤੁਹਾਡੇ ਬਾਪੂ ਨੇ ਨਾ ਹੌਰਨ ਮਾਰ ਮਾਰ ਸ਼ਦਾਈ ਕਰ ਦੇਣਾ।
ਅੱਜ ਨਜ਼ਰਾਂ ਮਿਲੀਆਂ ਨੇ, ਹੁਣ ਹੋਰ ਕੀ ਰਹਿ ਗਿਆ ਏ?
ਨਜ਼ਰਾਂ ਮਿਲ ਜਾਣੀਆਂ ਤੇਰੇ ਬਾਪੂ ਨਾਲ ਤੇਰੀਆਂ ਸਵਾਰ ਕੇ। ਅੱਛਾ, ਅੱਗੇ।
ਹੋਰ ਕੀ ਰਹਿ ਗਿਆ ਤੇਰਾ ਇੱਥੇ?
ਜਿਵੇਂ ਉਜੜੇ ਵਿਹੜੇ ਚ, ਉਹ ਜਿਵੇਂ ਉਜੜੇ ਵਿਹੜੇ ਚ
ਕਿਹੜੇ ਵੇੜੇ 'ਚ? ਕੀ ਉਜੜੇ ਕਿਹੜੇ?
ਓ ਯਾਰ,
ਤੂੰ ਪੌਦਾ ਖੋਲ ਕੇ ਬੈਠੀ, ਤੇਰੇ ਚਾਚਾ
ਕੋਈ
ਹਾਏ
ਨੇ ਵਾਲ ਵਾਲ ਕਰ ਦੇਣਾ ਤੇਰੇ ਪੌਦੇ ਦਾ।
ਵਸਦਾ ਪਿਆ ਨਹੀਂ।
ਹਾਏ, ਆਰਾਮ ਨਾਲ ਲੱਗੀ ਪਈ ਅਮਨ, ਦੇਖ ਉਹ ਥੱਲੇ ਹੌਰਨ ਮਾਰਨ ਡਿਆ। ਚਲੋ ਨਹੀਂ ਤਾਂ ਚਲੋ ਪੁੱਤ, ਆਹ ਬੰਦ ਕਰੋ ਲਾਈਟ। ਚਲੋ ਚਲੋ ਦਮੂ, ਆ ਜਾ, ਛੇਤੀ ਆ ਜਾ।
ਬਾਬਾ ਕਹਿ ਰਹੇ ਉਹਨਾਂ ਨੂੰ ਬੁਲਾ ਕੇ ਲਾ।
ਮੇਰਾ ਫੋਨ
ਚਲੋ ਚਲੋ, ਤੂੰ ਬੁਲਾਣਾ ਆ।
ਡੱਬ ਨ- ਡੱਬ ਨਾਲ ਪੌਣਾ ਕਿਲੋ ਭਾਰ ਲਿਖਿਆ, ਪੈਸੇ ਦੀ ਕਮਾਈ ਬੜੀ ਮੋਟੀ ਲਿਖਿਆ।
ਆ ਜਾ, ਆ ਜਾ, ਪੌਣਾ ਕਿਲੋ। ਆ ਜਾ ਅਮਨ, ਗਾਲਾਂ ਪੈ ਜਾਣੀਆਂ। ਆ ਜਾਓ ਤੁਸੀਂ, ਲਾਈਟਾਂ ਬੰਦ ਪੱਖੇ ਕਰਕੇ ਆ ਜਾਓ। ਪੂਰੇ ਆ ਕੇ ਗੱਡੀ ਸਾਫ਼ ਕਰਨ ਡਿਆ ਹੈ।
ਬੰਨ ਧੋਤੀ ਸੀ ਗੱਡੀ, ਧੋਤੀ।
ਅੱਛਾ, ਤੇ ਹੁਣ ਐ ਕਿ ਗੰਦੀ ਨਾ ਹੋਏ।
ਯਾਰ ਆ ਦੇਖਿਓ ਯਾਰ ਪੂਰੀ ਕਿੰਨੀ।
ਗੱਡੀ ਸਾਫ਼ ਕਰੋ, ਰੱਖੋ ਬੰਦਾ ਕਿਹੜਾ ਗੱਡੀ 'ਚ ਬੈਠਾ।
ਹਾਂ, ਉਹ ਪ੍ਰਾਹੁਣੇ ਦਾ ਪਹਿਲੇ ਹੀ ਆ ਕੇ ਬਹਿ ਗਏ।
ਹੋਰ ਹੁਣ ਦਸ ਰੁਪਏ ਦਿਆ ਕਰੋ ਤੇ ਗੱਡੀ ਸਾਫ਼ ਕਰਾਇਆ ਕਰੋ।
ਬੰਦੇ ਦਾ ਦੇਖ ਹਾਸੇ ਆ ਗਏ ਕੁਲਿੰਦਰ। ਹਾਏ, ਦਮੂ ਦੀ ਹਾਲਤ ਦੇਖ ਵਿਚਾਰੀ ਦੀ।
ਆ ਜਾਓ, ਆ ਜਾਓ, ਮੇਰੇ ਕੋਲ ਇੱਕ ਅੱਧਾ ਜਾਣਾ। ਦਮੂ ਆ ਜਾ,
ਸਾਰੇ ਚੱਲਣਾ ਨੇ।
ਹੋਰ ਕਹਿੰਦੇ ਸੀ ਸਾਰਿਆਂ ਨੇ
ਉਹ ਸਾਰੇ ਜਾ, ਆ ਜਾਓ, ਆ ਜਾਓ ਦਮੂ।
ਗੱਡੀ ਜਹਾਜ਼ ਬਣਾ ਦਿਓ।
ਆ ਜਾਂਗੇ ਯਾਰ, ਫਤਿਹ ਜਾ ਕੇ ਬਹਿ ਮੇਰੇ ਕੋਲ।
ਫਤਿਹ, ਮ- ਅਮਨ ਮੰਮਾ ਨਾਲ ਬੈਠੋ, ਆ ਜਾ।
ਮੁੜਦੀ ਗੱਡੀ ਥੋੜਾ ਕਰ,
ਮੰਨਣ ਨਹੀਂ ਡਿਆ।
ਮੁੜਦੀ ਗੱਡੀ ਥੋੜਾ ਕਰਦੀ ਆ ਜਾਵੇ।
ਮੁੜਦੀ।
ਬਾਊ ਨੂੰ ਕਿਹੜਾ ਫਿਰ ਆਪਾਂ
ਬਹੂ ਬਹੂ ਕਿਹੜੀ ਹੈ?
ਬਹੂ ਹੁਣ ਕੋਈ ਵੀ ਨਹੀਂ ਪਤਾ ਨਹੀਂ ਹੈਗਾ।
ਨੀਤ ਮੇਰੀ ਗੋਦੀ ਚ ਆ ਜੀ ਬੱਚੇ, ਅਸੀਂ ਬਾਜ਼ਾਰ ਤੱਕ ਜਾਣਾ। ਇਹ ਆਈਫੋਨ ਨਹੀਂ ਤੇ ਨਵਾਂ ਲਿਆ ਮੈਂ,
ਇਹ ਤਾਂ ਮੇਰੇ ਖਿਆਲ ਨਾਲ ਅਠਾਰਾਂ ਉਠਾਰਾਂ ਆ ਗਿਆ ਨਾ ਮੇਰੇ ਖਿਆਲ ਨਾਲ।
ਜਦੋਂ ਫਤਿਹ ਹੁਣ
ਇਹ ਨੇ ਵੀਹ ਆ ਗਿਆ।
ਫਤਿਹ।
ਵੀਹ ਆ ਗਿਆ ਇਹ। ਆਹ ਦੇਖੋ ਉੱਤੇ ਕੀ ਹੈ, ਡਾਇਨਾਮਿਕ ਆਈਲੈਂਡ।
ਹਾਂ ਨਹੀਂ ਨਹੀਂ, ਇਹਦਾ ਫੇਸ ਲੌਕ ਲੱਗਿਆ ਹੋਇਆ।
ਨਹੀਂ ਨਹੀਂ, ਉਹ ਇਹ 'ਚ ਹੁੰਦਾ ਤਾਂ ਆਈਫੋਨ 'ਚ ਵੀ ਆਇਆ, ਸੇਮ
ਅੱਗੇ ਵੀ ਲੱਗ ਗਈ ਸੀ, ਪਿੱਛੇ ਰਹਿ ਗਏ ਸਾਡੀ ਬਰਾਤ।
ਚਲੋ ਅਵਤਾਰ ਪਾਪਾ ਵੀ ਆਉਣ ਵਾਲੇ, ਉਹਨਾਂ ਕਹਿਣਾ ਕਿੱਧਰ ਤੁਰ ਪਈਆਂ
ਉਹੀ ਹੈ।
ਹੈਲੋ, ਉਹ ਡਾਂਣ ਭਰਨ ਤੋਂ ਪਹਿਲਾਂ ਪਹਿਲਾਂ ਸਾਰੀਆਂ ਸਹੂਲਤਾਂ ਆਪਾਂ ਲੈ ਲਈਏ, ਹੌਟਸਪੌਟ ਔਨ ਕਰ ਦੋ।
ਫੌਜਾਂ ਸਾਰੀਆਂ। ਬੈਲ ਬੈ- ਬੈਲਟਾਂ ਲਾ ਲਓ।
ਗਾਣੇ ਲਾਉਣੇ ਨੇ ਪਾਪਾ।
ਕੁਛ ਨਹੀਂ, ਸੰਗਰੂਰ ਆਏ ਹਾਂ, ਬਾਜ਼ਾਰ ਚੱਲੇ ਹਾਂ।
ਗਾਣੇ ਇੱਥੇ ਗਾਂ ਚੰਡੀਗੜ੍ਹ ਜਾਣਾ ਤੁਸੀਂ।
ਸੰਗਰੂਰ ਆਏ ਹਾਂ, ਬਾਜ਼ਾਰ ਚੱਲੇ ਹਾਂ।
ਦਮੂ ਕਿਵੇਂ ਬੈਠਾ ਤੂੰ?
ਸੁੰਗੜ ਸੁੰਗੜ।
ਮੈਂ ਇਹ ਠੀਕ ਨਹੀਂ ਲੱਗ ਰਹੀ।
ਹਾਂ ਥੋੜਾ ਮੂੰਹ ਤੇਰਾ ਬੜਾ ਅਜੀਬ ਜਿਹਾ
ਹਾਂ ਹਾਂ,
ਨਹੀਂ ਸਹੀ ਲੱਗ ਰਹੀ ਹੈ,
ਲੱਗ ਰਿਹਾ ਬੁਖਾਰ ਕਰਕੇ।
ਚੱਲੀ ਹਾਂ ਮੈਂ।
ਪ੍ਰੋ ਲੱਗ ਰਹੀ ਹੈ।
ਕੋਈ ਗੱਲ ਨਹੀਂ, ਬੁਖਾਰ ਚੜਿਆ ਨੂੰ ਵਿਚਾਰੇ ਨੂੰ ਦੋ ਤਿੰਨ ਦਿਨ ਹੋ ਗਏ ਨੇ।
ਹਾਂ, ਮੇਰਾ ਰੁਮਾਲ ਵੀ ਲੈ ਗਈ ਸੀ।
ਹਾਂ ਹਾਂ, ਠੀਕ ਹੈ ਠੀਕ ਹੈ।
ਹੋਰ ਮਾਲ ਕੇ ਇਹਨਾਂ ਨੂੰ ਪਤਾ ਕੀ ਹੋਇਆ? ਉਹ ਸਾਹਮਣੇ ਨਾ ਦੋ ਸਮੋਸੇ ਪਏ ਨੇ ਤੇ ਪਰਨੀਤ ਕਹਿ ਰਿਹਾ ਖਾ ਲਓ,
ਹੈਲੋ, ਉਹ ਡਾਕਟਰ ਹਸਪੀਟਲ ਦੇ ਆਪੋਜ਼ਿਟ ਹੈ ਕਿ ਉਸੇ ਹਸਪੀਟਲ ਵਾਲੀ ਲਾਈਨ 'ਚ ਹੀ ਹੈ?
ਮੰਮਾ, ਮੰਮਾ
ਜਾਇਆ ਨਹੀਂ ਕਰਨੇ।
ਜ਼ਾਇਆ
ਆਪਣੇ ਨਾ
ਜਾਇਆ,
ਜ਼ਾਇਆ ਨਹੀਂ ਕਰਨੀ।
ਮੰਮਾ ਆਪਣੇ ਨਾ ਵੇਸਟ ਨਹੀਂ ਕਰਨੇ, ਸਾਰੇ ਖਾਣੇ ਨੇ।
ਹਸਪੀਟਲ ਵਾਲੀ ਲਾਈਨ 'ਚ ਹੀ ਹੈ।
ਹਾਂ ਉਹ ਕਹਿੰਦਾ ਜਾਇਆ ਨਹੀਂ ਕਰਨੇ, ਤੂੰ ਕਹਿੰਦਾ ਵੇਸਟ।
ਕੋਈ ਬੋਰਡ ਲੱਗਿਆ, ਪੁੱਛੋ ਉਹਨਾਂ ਦਾ।
ਉਹ ਲੱਗਾ ਅੱਗੇ।
ਹੂੰ ਹੂੰ
ਗਗਨ ਨੂੰ ਹਸ ਦਵਾਈ ਲੈਣ ਜਾਣਾ।
ਅੱਗੇ ਕਿੱਧਰ ਨੂੰ ਲੰਘ ਜਾਣਾ ਹਸਪੀਟਲ ਤੋਂ?
ਗੁਰਦੁਆਰਾ ਸਾਹਿਬ ਕੋਲ ਹੈਗੇ।
ਗੁਰਦ- ਗੁਰਦੁਆਰਾ ਸਾਹਿਬ ਕੋਲੇ। ਤੀਆਂ ਤੂਈਆਂ ਚੱਲ ਰਹੀਆਂ ਜਿਵੇਂ ਹੁਣ।
ਹਾਂ ਦੱਸ ਕਿਹੜੀ ਜੁੱਤੀ ਲੈਣੀ?
ਸੂਟ ਕਲਰ ਮੇਰਾ
ਇਹ ਪੰਜਾਬੀ ਜੁੱਤੀਆਂ ਵਾਲੀ ਦੁਕਾਨ ਤੇ ਆ ਕੇ ਕਹਿੰਦੀ ਜੁੱਤੀ ਲੈਣੀ ਅੰਗਰੇਜ਼ੀ ਹੈ।
ਭਾਈ, ਮੈਂ ਪਹਿਲਾਂ ਹੀ। ਓ ਮਾਈ ਗੁੱਡਨੈਸ, proper matching.
ਅਮਨ ਐਵੇਂ ਦਾ ਸੂਟ ਹੈ, ਬਿਲਕੁਲ ਮੈਚਿੰਗ ਹੋਈ ਹੈ ਹਨਾ,
ਅਮਨ ਤੇ ਦੁਪੱਟੇ ਨਾਲ, ਅੱਛਾ ਦੁਪੱਟਾ ਵੀ ਸੇਮ ਹੈ।
ਘੈਂਟ ਮੈਚਿੰਗ ਹੋਈ ਹੈ, ਘੈਂਟ।
ਉਹ ਵਾਲੀ ਬਲਿੰਦਰ ਨੂੰ ਭੇਜਣੀ, ਉਹ ਨਾਭੀ ਰੰਗ ਦੀ ਜੇ ਟੰਗੀ ਹੋਈ ਉੱਥੇ ਸਾਈਡ ਤੇ ਬਲਿੰਦਰ ਨੂੰ।
ਕਿਹਨੂੰ ਭੇਜਣੀ ਹੈ? ਹੈਂ
ਵੀਰੇ ਦੀ ਲੁੱਕ ਨਹੀਂ ਵਧੀਆ ਲੱਗੀ ਮੈਨੂੰ, ਪਾਕਿਸਤਾਨੀ ਸਟਾਈਲ ਦੇ ਵਿੱਚ ਦਿਖਾ ਦਿਓ।
ਚਲੋ ਹੋਰ ਕਢਾ ਮੈਂ। ਉਹ ਲੱਗੀਆਂ ਪਈਆਂ ਦੇ ਉੱਤੇ ਵੀ ਲੱਗੀ। ਉਹ ਦੇ ਅਮਨ ਪਾਕਿਸਤਾਨੀ ਪਈਆਂ। ਗਗਨ ਉਹ ਫੜੀ
ਕਿਹੜੀ
ਆ ਥੱਲੇ
ਭੈਣ ਜੀ, ਕਿਹੜੀ ਕਹਿ ਰਹੇ ਹੋ?
ਆ ਉੱਪਰਲੀ। ਹਾਂ ਹਾਂ,
ਆਹ ਵਾਲੀ? ਇਹ ਕੀ ਹੈ? ਇਹਦਾ ਢੋ ਤਾਂ ਲੱਗਦੀ ਨਹੀਂ ਹੈਗੀ ਵੀਰੇ, ਸਿੱਧਾ ਜਿਹਾ।
ਮੈਂ ਕਹਿੰਦੀ ਆ ਘਰੇ ਲੈ ਕੇ ਜਾਣਾ, ਜਿਹੜੀ ਜੁੱਤੀ ਟੈਟ ਹੋਈ ਉਹਨੂੰ ਖੁੱਲੀ ਕਰਨਾ, ਜਿਹੜੀ ਖੁੱਲੀ ਹੋਈ ਉਹਨੂੰ ਟੈਟ।
ਅੰਨੀ ਆ ਮੇਰੀ ਦੁਕਾਨ ਦੀ ਜੁੱਤੀ ਡੱਬੇ 'ਚ ਪਵਾ ਦੇਣ ਲੱਗਿਆ, ਅਗਲਾ ਕਹਿੰਦਾ ਸਾਡੀ ਜੁੱਤੀ ਹੈ। ਮੈਂ ਤੇ ਆਪ ਪਸੰਦ ਕਰ ਲਈ।
ਮੈਂ ਕਿਹਾ ਮੈਂ ਕਿਹਾ ਵੀਰੇ ਆਹ ਜੁੱਤੀ ਦਿਖਾ ਮੇਰਾ ਸਾਈਜ਼, ਕਹਿੰਦਾ ਇਹ ਹੈ ਨਹੀਂ, ਕਹਿੰਦਾ ਸਾਡੀ ਨਹੀਂ ਹੈਗੀ।
ਵੀਰੇ ਇੱਕ ਮਸਟਰਡ ਕਲਰ ਲਿਆ ਫਟਾਫਟ ਕੱਢ ਕੇ।
ਬਸ ਹੋ ਗਏ ਬਣੇ।
ਡੇਹਲੋਂ ਵਾਲੀ ਦੀਦੀ ਲਈ ਆਹ ਜੁੱਤੀ ਲੈਣੀ ਹੈ, ਪਰ ਦੀਦੀ ਅੱਜ ਮਿਲੀ ਨਹੀਂ ਹੈਗੀ। ਹੁਣ ਜਿੱਦਣ ਆਏ ਫਿਰ ਤੁਹਾਡੇ ਲਈ ਲੈ ਕੇ ਭੇਜਾਂਗੇ।
ਆਂਟੀ ਮੈਂ ਵੀ ਲੈਣੀ ਹੈ ਤੇਰਾ ਦੀ।
ਹਾਂ ਬੜੀ ਕੰਫਰਟ ਹੈ।
ਆ ਤੱਕ ਬਣੇ।
ਆਹ ਲੈ ਹੁਣ ਆ ਗਿਆ ਮਸਟਰਡ ਕਲਰ।
ਆ ਦੇਖ ਲਓ ਭੈਣੇ,
ਇਹ ਮਹਿੰਦੀ ਹੈ ਭਰਾਵਾ, ਤੂੰ ਮੈਨੂੰ ਕਲਰਾਂ ਦੇ ਨਾਂ ਭੁਲਾ ਦੇਣੇ ਨੇ, ਮੈਂ ਤੈਨੂੰ ਦੱਸਤੀ ਇੰਨੀ ਗੱਲ।
ਤੁਹਾਡਾ ਸੂਟ ਦਾ ਆਹ ਕਲਰ ਕਹਿੰਦੇ ਸੀ। ਆ ਦੇਖੋ, ਫਿਰ ਆ ਜੀ ਲੈ ਲਓ। ਆਹ ਦੇਖੋ, ਆਹ ਕਲਰ ਹੈਗਾ।
ਹਾਂ ਹੁਣ ਆਹ ਹੈਗਾ ਨਾਲ ਮੈਚਿੰਗ।
ਤੁਸੀਂ ਆਪ ਲਗਾ ਕਹਿੰਦੇ ਹੋ, ਫਿਰ ਇਹਦੇ ਤੇ ਦੇ ਦੋ। ਸੱਟੀ ਆਇਆ ਹੁਣ ਪੈਕਟ ਬੰਦੀ ਹੈ ਇਹਦੇ ਵਿੱਚ। ਇਹ ਸੈਂਪਲ ਆਇਆ ਬਸ ਨੀਚੇ ਵੀ।
ਆ ਗਾੜਾ ਹੋ ਗਿਆ ਵਿਚਾਰਾ।
ਜੁੱਤੀ ਹੈ ਵਧੀਆ ਬਣੇ ਬਈ।
ਸੀਸਾ ਲੱਗਾ ਇਹਦੇ ਚ।
ਆਹ ਨਾਲੇ ਕਿਹਦਾ ਨੰਬਰ ਦਿੱਤਾ ਮੈਨੂੰ ਇੰਨੀ ਖੁੱਲੀ?
ਨਾ ਉਹ ਤਾਂ ਉਹਨੂੰ ਦੇ ਦੂੰਗਾ ਫਾਇਦਾ। ਆ ਦੇਖੋ, ਜਾਂ ਫਿਰ ਨਹੀਂ ਬਣੇ ਮੈਂ ਦੇ ਦੂੰਗਾ, ਵੈਸੇ
ਚਾਲੀ ਨੰਬਰ ਥੋੜਾ ਦੇਣਾ ਕਿਤੇ ਹੋਰ।
ਨਹੀਂ ਵੈਸੇ ਦਿੱਤਾ ਉਹਨੇ, ਤੂੰ ਤਾਂ ਗਾਲੀ ਪੈ ਗਈ।
ਦਿਖਾ ਰਿਹਾ ਤੁਹਾਨੂੰ। ਆ ਦੇ ਦਾ ਬਣੇ ਕੋਈ।
ਇਹਨੇ ਲੈਣੀ ਨਹੀਂ ਹੈਗੀ ਭਰਾ।
ਉਹਦੇ ਚ ਵਰਕ ਕਿਹੜਾ ਹੋਰ ਹੈ ਵਿੱਚ?
ਵਰਕ ਹੈਂਡ ਵਰਕ ਹੋ ਜੇ, ਕੋਈ ਮਰਜ਼ੀ ਹੋ ਜੇ, ਵਰਕ ਦੀ ਚੀਜ਼ ਸਾਨੂੰ
ਸੋਨੂੰ, ਮੈਂ ਆਹ ਸਲਵਾਰ ਨਾਲ ਜਿਹੜੀ ਪਾਉਂਦੀ ਉਹੀ ਸੂਟ ਕਰੀ ਜਾ ਰਹੀ ਹੈ।
ਇਹ ਲਾਈਟ ਸਲਵਾਰ ਹੈ ਨਾ, ਤਾਂ ਸੋਹਣੀ ਲੱਗ ਰਹੀ। ਚਲੋ ਦੇਖੋ ਯਾਰ, ਛੇਤੀ ਕਰ।
ਆਹ ਤੇ ਮੇਰੇ ਐ ਪੈਸੇ ਜਿਵੇਂ ਸੱਪ ਨੇ ਡੰਗ ਮਾਰਿਆ ਹੁੰਦਾ।
ਪੱਲੀ ਦੁਕਾਨ ਸਾਡੀ ਬੰਦ ਹੋ ਗਈ।
ਪਿੱਛਾ ਮਿੱਤਰਾਂ ਦੇ ਨਾਲ ਗਿਆ ਪਹਿਨ ਦੇ ਤੂੰ ਗੋਡੀਆਂ ਲਵਾ ਦੀ ਜੱਟ ਨੇ।
ਬੱਚਾ ਮਿੱਤਰਾਂ ਦੇ ਨਾਲ ਕਿਹੜਾ ਪਹਿਨ ਦੇ ਕਿਹੜਾ। ਇੱਧਰ ਸਾਰੇ ਗਾਹ ਪਿਆ ਹੋਇਆ। ਜਦੋਂ ਬਾਸੀ ਫੈਮਿਲੀ ਘਰੇ ਆ ਜਾਂਦੇ ਨਾ, ਘਰੇ ਗਾਹ ਗਦੀੜ ਪੈ ਜਾਂਦਾ ਹੈ।
ਥੋੜੇ ਥੋੜੇ ਟੀ-ਸ਼ਰਟ ਲਿਆ ਦੇ ਖੁੱਲੇ ਖੁੱਲੇ ਜੇ।
ਬਸ ਹੁਣ ਟਾਈਮ ਗਿਆ, ਹੁਣ ਨਹੀਂ ਲੈਣਾ, ਹੁਣ ਸਰਦੀਆਂ ਵਾਲੇ ਕੱਪੜੇ ਲਵਾਂਗੇ।
ਆ ਇੱਧਰ ਅਲਮਾਰੀ ਫਲੋਰ ਫਲੋਰ ਕੇ ਪਾਗਲ ਹੋ ਚੱਕੇ ਨੇ।
ਆ ਨਹੀਂ ਬਣਾ ਲੈ। ਸ਼ੋਰਟਸ ਲੈ ਕੇ ਨਾਲ ਗਰਮ ਜਰਾਬਾਂ ਲੈ ਲਓ ਨਾ ਸਿਆਲ ਚ ਪਾਉਣ ਵਾਸਤੇ।
ਹੂੰ।
ਨਹੀਂ, ਮੈਂ ਉਰੇ ਲੈਣ ਤੇ ਫੜ
ਲੋ ਨੂੰ ਥੱਲੇ ਲਫਾਫੇ ਬਣਾਓ।
ਆ ਲੈ।
ਆ ਵੀ ਪਾਉਣੀ ਆ।
ਦੀਦੀ।
ਬੰਦ ਕਰ ਦਮੂ ਲੈ।
ਦੀਦੀ, ਟੋਪੀ ਕਿੱਥੋਂ ਲਿੱਤੀ ਸੀ?
ਉਧਰ ਵਾਲੀ ਅਲਮਾਰੀ 'ਚ ਪਈ ਹੈ।
ਉਹ ਮਦਰ।
ਇੱਕ ਟੀ-ਸ਼ਰਟ ਹੋਰ ਪਾ ਲੈ। ਦੋਵਾਂ ਨੇ ਦੁਪਹਿਰ ਘੜੀ ਲਾਵਾਂਗੇ ਨਹੀਂ।
ਸੱਚ ਮੇਰਾ ਬੈਗ ਤਾਂ
ਵਾਧੂ।
ਡਰੈਸ ਲੈ ਲਈ ਆਪਣੀ ਪੁੱਤ?
ਹੂੰ, ਲੈ ਲਈ ਆ ਸੀਗਾ।
ਸ਼ੂਜ਼ ਸ਼ਾਜ਼ ਇਹ ਕੋਈ ਮਤਲਬ ਪ੍ਰੋਬਲਮ ਨਾ ਆਵੇ, ਮੈਂ ਆਹ ਭੁੱਲ ਗਈ, ਉਹ ਭੁੱਲ ਗਈ।
Shoes, socks, dress. Shoes, socks, dress ਹੀ ਹੁੰਦੀ ਆ ਬਸ, I card ਪੈਂਦਾ ਨਹੀਂ।
ਸੌਕਸ ਲੈ ਲੈ।
ਹੂੰ
ਜਰਾਬਾਂ ਲੈ ਲਈਆਂ।
ਲੈਪਟਾਪ ਤਾਂ ਰਹਿੰਦੇ ਪੁੱਤ ਉਰੇ, ਲੈਪਟਾਪ ਤੇ ਰਹਿਣ ਦੋ।
ਹੂੰ ਆ ਪਿਆ ਇੱਥੇ ਹੀ।
ਆ ਤੁਹਾਡੇ ਡੋਲਫੇ ਕੱਢ ਲਈਆਂ ਨੇ ਕਿੰਨੀਆਂ।
ਖਾਲੀ ਕਰ ਗਿਆ।
ਖਾਲੀ ਕਰਕੇ ਦੱਸ।
ਇਹ ਬਲਾ ਆਪਣਾ ਤਾਂ ਇਧਰੋਂ। ਬੈਗ ਅੱਧਾ ਤਾਂ ਪਹਿਲਾਂ ਹੀ ਥੱਲੇ ਲੱਗਿਆ ਪਿਆ।
ਜਲਦੀ ਲੈ ਜੀ, ਮੈਂ ਚ ਲੈ ਲੈ।
ਬੜਾ ਲਫਾਫਾ ਚੁੱਕ ਆ, ਚੁੱਕ ਲਫਾਫਾ ਸਾਰੇ ਜੁੱਤੀਆਂ
ਉਹ ਸ਼ੂਜ਼, ਮੇਰੇ ਸ਼ੂਜ਼।
ਮੈਂ ਵਾਸ਼ਰੂਮ ਜਾ ਕੇ ਆਉਂਦਾ।
ਉਹ ਪਏ ਨੇ ਉਧਰ, ਇੱਕ ਆ ਪਏ ਨੇ, ਇੱਕ ਉਧਰ ਪਏ ਨੇ।
ਇੱਥੇ ਪਾ ਲਓ। ਪਰ ਉਹਦਾ ਲਸਣ ਵਾਲਾ ਭੁਜੀਆ ਤਾਂ ਨਹੀਂ ਖਾਣਾ ਤੁਸੀਂ? ਲਸਣ ਵਾਲਾ ਭੁਜੀਆ ਤਾਂ ਨਹੀਂ ਖਾਣਾ? ਮੈਂ ਪੁੱਛਿਆ, ਯਾਦ ਕਰਾਇਆ ਤੁਹਾਨੂੰ।
ਸੱਤ ਜਾਣੇ ਆਪਾਂ।
ਭਾਜੀ ਅੱਗੇ ਅੱਗੇ ਇੱਕ ਬੰਦਾ ਹੋਰ।
ਕੋਈ ਨਹੀਂ, ਐਡਜਸਟ ਕਰਕੇ ਬੈਠ ਜਾਵਾਂਗੇ।
ਮੀਤ ਪਏਗਾ ਅੱਗੇ ਮੀਤ।
ਆ ਤੇਰੀ ਦੀਦੀ ਦਵਾਈ ਕਰਦੀ ਹੈ, ਮੈਂ ਖਾਵਾਂ। ਮੈਂ ਵੀ ਕਹਾਂ, ਮੈਂ ਕਾਹਤੋਂ ਠੀਕ ਦੀ ਨਹੀਂ ਲੱਗਦੀ ਸੀ।
ਚੱਲ ਤੇ ਬੁਲੀ।
ਹੂੰ, ਆ ਭਾਜੀ ਲੈ ਕੇ ਚਲੋ ਥੱਲੇ ਦੋਨੇ ਜਾਣੇ।
ਜਾਵਾਂ ਥੱਲੇ।
ਖੜ ਜਾ, ਇਹ 'ਚ ਹੋਰ ਕੁਛ ਤਾਂ ਨਹੀਂ ਪਾਣਾ?
ਹੁਣ ਆ ਜਿਓ ਛੇਤੀ ਮਾੜਾ ਜਿਹਾ। ਖੜ ਜਾ ਅਮਨ, ਦੇਖ ਇੱਕ ਵਾਰ ਝਾਤੀ ਮਾਰ, ਸਿਲੰਡਰ ਬੰਦ ਕਰ ਥੱਲੋਂ ਅਮਨ।
ਉਹ ਰਿੰਗ ਲਾਈਟ ਵੀ ਰੱਖ ਲੈਂਦੇ ਵਿੱਚ।
ਅੱਛਾ।
ਇਹ ਕੱਲ ਲਿਫਾਫਾ ਰਹਿ ਗਿਆ।
ਕਿਹੜਾ? ਦੋ ਡੋਲੂ ਦਾਲ ਵਾਲਾ।
ਇਹ ਪਾਣੀ ਦੀ ਬੋਤਲ ਵੀ ਚੱਕ ਲਓ।
ਸਾਡੇ ਘਰ ਸਰੋਂ ਦਾ ਤੇਲ ਮੁੱਕਿਆ ਤੜਕੇ ਵਾਸਤੇ। ਰੱਖ ਲਈ ਬੋਤਲ ਇੱਕ।
ਚੱਕ ਲੈ ਕੈਨੀ, ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ, ਮੈਂ ਕਿਹਾ ਚੱਕ ਲੈ।
ਆ ਚੱਕ ਲੈ, ਤਾਂ ਸੀਰੀਅਸਲੀ ਕਰੀ ਮੁੱਕਿਆ ਹੋਇਆ ਹੈ।
ਮਾਸੀ, ਮੈਨੂੰ ਪਾਣੀ ਪਾ ਕੇ ਦਿਓ ਗਲਾਸ 'ਚ, ਭੈਣ ਬਣ ਕੇ, ਬਹੁਤ ਪਿਆਸ ਲੱਗ ਰਹੀ ਹੈ। ਫਿਲਟਰ ਚ ਪਾ ਦਿਓ।
ਕਹਿੰਦਾ ਹੁਣ ਤੁਸੀਂ ਫਿਰ ਤੋਂ ਡਾਕਟਰ ਕਹਿੰਦਾ, ਮੈਂ ਕਿਹਾ ਹਾਂਜੀ।
ਹਾਂ।
ਕਹਿੰਦਾ ਨਹੀਂ, ਹੁਣ ਤੁਸੀਂ ਸਹੀ ਹੋ। ਮੈਂ ਹੈ ਕਰੋ ਤੇਰੇ ਚੱਕਰ ਬੜੇ ਆ ਰਹੇ ਨੇ। ਕਹਿੰਦਾ ਉਹ ਬੜਾ ਬੀਪੀ ਦਾ, ਕਹਿੰਦਾ ਬੱਲੇ ਬੱਲੇ ਇੰਨਾ ਬੀਪੀ ਕਹਿੰਦਾ।
ਆ ਕਰਦਾ ਤਾਰ।
ਹਾਂ।
ਇੱਕ ਜੱਟ ਨੇ ਬਣਾਏ।
ਪਰਸ ਮੇਰਾ ਕਿੱਥੇ ਬਾਈ?
ਆ ਜਾਓ। ਪਰਸੋਂ ਪਾਪਾ ਤੁਸੀਂ ਉੱਥੇ ਗੋਲਡ ਦੀ ਸ਼ਾਪਿੰਗ ਕਰਾਉਣੀ ਹੈ ਅੰਮਾ ਨੂੰ।
ਚਲੋ।
ਦਮੋ ਸੀਰੀਅਸ ਰੱਖ ਪੁੱਤ, ਆਉਂਦੇ ਹੋਏ ਲੈ ਆਇਓ, ਤੇਲ ਹੈ ਨਹੀਂ ਸਾਨੂੰ।
ਕਿੱਥੋਂ ਰੱਖਾਂ ਮੈਂ ਦਵਾਈਆਂ ਫੜੀਆਂ ਹੱਥ 'ਚ।
ਲੋ ਮੈਂ ਫੜ ਲੈ ਉੱਥੇ ਢੱਕਣ ਟੁੱਟਿਆ ਕਿਤੇ ਡੋਰ ਆਉਂਦੇ ਹੋਏ ਲਿਆਉਣਾ ਕਿਉਂ ਰਹਿਣ ਦੇ ਉੱਥੇ ਹੀ।
ਮੇਰੇ 'ਚ ਐਕਸਪੀਰੀਅੰਸ ਬਹੁਤ ਹੈ। ਪਹਿਲਾਂ ਸੋਇਆ ਸੌਸ ਦੀ ਵੀ ਬੋਤਲ ਐਵੇਂ ਫੜੀ ਸੀ ਮੈਂ ਪਿਛਲੇ ਵਲੌਗ 'ਚ।
ਚੱਲ ਦਮੋ ਥੱਲੇ ਚੱਲ, ਡਿੱਗੀ ਸੈੱਟ ਕਰਾ। ਚਲੋ ਰੋਜ਼ ਗੱਡੀ ਜਿੰਦੇ ਲਾ ਕੇ ਆ ਜਾ।
ਹਾਏ ਓਏ।
ਮੇਰਾ ਆਈਫੋਨ ਚਾਚੂ ਕੋਲੇ।
ਹਾਂ, ਚਾਚੂ ਕੋਲੇ ਬਣਾ ਤਾਂ ਰਹੀ ਸੀ ਵਲੌਗ। ਆਪਾਂ ਮੰਮਾ ਨੂੰ ਕਿ ਪੌੜੀਆਂ ਦੀ ਲਾਈਟ ਬੰਦ ਕਰ ਜਾਣ ਤੇ ਭੁੱਲ ਜਾਣ। ਟਾਰਚ ਔਨ ਹੋ ਜਾਣੀ ਚਾਹੀਦੀ ਹੈ ਫੋਨ ਦੀ, ਕੋਜ਼ ਹਨੇਰਾ ਬਹੁਤ ਹੋ ਗਿਆ। ਬਹੁਤ ਲੰਗ ਰਿਹਾ।
ਹੋਰ ਦਵਾਈ ਸੁੱਤੀ।
ਮਾਸੀ, ਇਹ ਫੜੇ ਬੋਤਲਾਂ, ਮੇਰੀ ਉਂਗਲੀਆਂ ਦਰਦ ਕਰਨ ਲੱਗ ਪਈਆਂ। ਧਿਆਨ ਨਾਲ ਮਾਸੀ, ਅ, ਅ, ਟੱਕਣ ਟੁੱਟਿਆ ਹੋਇਆ, ਕਿਤੇ ਤੇਲ ਡੁੱਲ ਜੇ।
ਇਹਦਾ ਢੱਕਣ ਟੁੱਟਿਆ ਹੋਇਆ, ਤੇਲ ਵਾਲਾ ਕੰਮ। ਇਹ ਹੱਥ ਫੜ ਲਈ।
ਕਿੱਥੇ ਜਾ ਰਿਹਾ ਹੈ? ਗਿਆ।
ਮੱਛਰ ਵੜ ਜਾਣਾ ਜਿਹੜਾ ਹਿਸਾਬ ਨਾਲ ਗੱਡੀ ਖੋਲੀ ਤੁਸੀਂ।
ਬੰਦ ਕਰ ਰਹੇ ਨੇ।
ਅਮਨ, ਸਮਾਨ ਬਹੁਤ ਹੋਇਆ ਪਿਆ, ਰਹਿਣ ਦੇ ਫਿਰ ਮੈਂ ਅੱਗੇ ਲੱਤਾਂ ਤੇ ਰੱਖ ਲੈਣੀ, ਆ ਜਾਓ। ਆ ਜਾਣਾ ਏ ਡਿੱਗੇ ਲੱਤਾਂ ਅੱਡ ਪਾ ਜਾਣਾ।
ਨਹੀਂ ਤਾਂ ਇੱਥੇ ਰੱਖ ਦੇ ਪਿੱਛੇ।
ਹੂੰ
ਪਹਿਲਾਂ ਬਣਾ ਦੋ।
ਇੱਧਰ ਆ ਜਾਣਾ ਨਹੀਂ ਤਾਂ ਆ ਤੇ ਫਿਰ ਨਹੀਂ ਤੇ ਆ ਜਾਣਾ ਤੇ ਲਾ।
ਪਾਪਾ ਆ ਗਏ ਓਏ।
Heavy driver.
ਹੁਣ ਭਾਜੀ ਨੂੰ ਵੇਖੀ ਏਸੀ ਵਾਲੀ ਗੱਡੀ 'ਚ ਪਸੀਨਾ ਆ ਜਾਣਾ।
ਹੈਵੀ ਡਰਾਈਵਰ ਐਂਟਰ ਕਰ ਗਿਆ।
ਹਾਂ
ਹੁਣ ਇਹ ਸਪੀਡ ਚੈੱਕ ਕਰੋ ਬਾਬਾ ਦੀ ਕਿੰਨੀ ਹੈ।
ਹੂੰ
ਪਤਾ ਕਿੰਨੀ ਸਪੀਡ ਆ ਪਾਪਾ?
ਮੰਮਾ ਨੂੰ ਕੋ ਫੜ ਜੂ ਹੁਣ।
ਲੈ ਆ ਗਏ ਖੁੱਲੇ ਚਲੋ।
ਇੰਨਾ ਵੀ ਕਿੱਥੇ ਕਰੂ।
ਕੱਲ ਇੱਕ ਵਾਰ ਇਹਨੇ ਬਹੁਤ ਤੰਗ ਕੀਤਾ ਸੀ ਮੈਨੂੰ।
ਬੋਲੇ
ਅਵਤਾਰ ਪਾਪਾ ਗੱਡੀ ਚਲਾ ਰਹੇ ਨੇ।
ਅੱਛੀ ਰੱਖ ਟੋਫੀਆਂ ਕੱਢ ਲੈਂਦੇ ਨੇ ਆਪਣੇ ਖਾਣੇ।
ਕਿਵੇਂ ਬੈਠਾ ਸਾਰਾ ਟੱਬਰ, ਆਹ ਡੋਲੂ, ਬੈਗ, ਸਭ ਕੁਝ ਮੇਰੇ
ਲਾਈਟ ਲਾਈਟ ਔਨ ਕਰ।
ਗੋਲੀਆਂ
ਔਨ ਨਹੀਂ ਹੈਗੀ।
ਹੱਥ 'ਚ।
ਗੋਲੀਆਂ ਹੱਥਾਂ ਦਾ।
ਲਾਈਟ ਔਨ ਨਹੀਂ ਹੈਗੀ।
ਚੱਲਣ ਦੋ ਲਾਈਟ।
ਹਨਾ।
ਇਹਨਾਂ ਦਿਖ ਐਕਚੁਅਲੀ ਦਿਖ ਰਿਹਾ ਨਾ, ਜਦੋਂ ਨਹੀਂ ਦਿਖਦਾ ਫਿਰ।
ਹਾਂ, ਜਦੋਂ ਨਹੀਂ ਦੇਣਾ ਫੇਰ ਲਾਈਟ ਚਲਾਈ ਜਾਂਦੀ ਹੈ। ਐ ਥੋੜੀ ਰਾਤ ਨੂੰ ਲਾਈਟ ਚਲਾ ਕੇ ਬੰਦਾ ਫਿਰੀ ਜਾਵੇ।
ਲਾਈਟ ਬੰਦ ਚ ਆਫਿਸ ਚੋਂ ਆ ਜਾਂਦਾ ਅਵਤਾਰ।
ਭਾਜੀ ਨੇ ਚੋਣਾ ਮੇਰੇ ਚੱਲਦੀ ਹੁੰਦੀ ਨਾ ਸਾਹਮਣੇ ਵਾਲੇ ਦੀ, ਭਾਜੀ ਨੂੰ ਦੇਖ ਜਾਂਦਾ ਹੈ।
ਉਹ ਕਈ ਵਾਰ ਐਨੀ ਲਾਈਟ ਹੈਗੀ ਆ, ਲੋੜ ਹੀ ਨਹੀਂ ਪੈਂਦੀ।
ਹਾਂ ਹਾਂ, ਤੁਸੀਂ ਨਾਲ ਵਾਲੇ ਨੂੰ ਕਹਿ ਦਿਆ ਕਰੋ ਕਿ ਲਾਈਟ
ਤੁਸੀਂ ਪਿੱਛੇ ਕੋਈ ਦੇਖਿਆ
ਸਹੀ।
ਚਲਾ ਭਰਾਵਾ, ਹਨੇਰਾ ਹੋ ਗਿਆ, ਕਿ ਮੈਂ ਤੇ ਚਲਾਣੀ ਨਹੀਂ, ਮੈਨੂੰ ਚੇਤਾ ਭੁੱਲ ਗਿਆ ਕਿ।
ਕੁਲਵਿੰਦਰ ਰਈਆ, ਹੋਰ ਤੂੰ ਤਾਂ ਸੁਣਾ ਕੋਈ ਗੱਲਬਾਤ ਯਾਰ। ਭੈਣ ਚੋ।
ਯਾਰ ਲਾਈਟਾਂ ਤੇ ਲਾ ਲਓ, ਹੱਦ ਹੋ ਗਈ। ਲਓ ਜੀ, ਪਿੰਡ ਪਹੁੰਚ ਗਏ ਹਾਂ ਅਸੀਂ। ਆਉਣਾ ਨਹੀਂ ਸੀ, ਧੱਕੇ ਧੁੱਕੇ ਨਾਲ ਆ ਗਏ ਆ ਕਿਉਂਕਿ ਬਿਲਕੁਲ ਸਲਾਹ ਨਹੀਂ ਸੀ ਹੈਗੀ। ਕੋਈ ਨਾ, ਕੋਈ ਨਾ, ਕੋਈ ਰੋਟੀ ਖਾਈਏ, ਬਹੁਤ ਭੁੱਖ ਲੱਗੀ। ਬੂਟੇ ਸ਼ੂਟੇ ਲਾ ਲਏ ਨੇ।
ਕਿੰਨੀ ਗੁੰਮਸ ਹੋ ਰੱਖੀ ਹੈ ਨਾ ਅੰਦਰ ਘਰੇ।
ਹੁਮਸ ਬੰਦ ਸੀ ਨਾ ਪੁੱਤ ਸਾਰਾ ਕੁਝ, ਤਾਂ ਕਰਕੇ ਤਾਂ ਕਰਕੇ ਹੁਮਸ ਹੋ ਗਈ।
ਕੀ ਕਰ ਰਹੇ ਹੋ ਤੁਸੀਂ ਦੋਨੋਂ? ਅਬੇਕਸ
ਗੇਮ ਨਾ ਖੇਡ ਰਹੇ।
ਅਬੇਕਸ ਅਬੇਕਸ। ਹੱਸ ਤੋਂ ਹੁਣ ਗਾਂ ਤੁਸੀਂ ਜੰਗ ਲੜ ਕੇ ਆਏ ਹੋ ਉੱਥੇ। ਗੱਲ ਹੀ ਕੋਈ
ਜੰਗ ਨਹੀਂ ਲੜ ਕੇ ਆਏ, ਰੋਟੀ ਖਾਣੀ, ਭੁੱਖ ਲੱਗੀ।
ਚਲੋ ਠੀਕ, ਵੇਖ ਲਓ, ਰੋਟੀ ਬਾਅਦ ਚ ਖਾ ਲਿਓ।
ਹਾਏ, ਕਿੰਨੇ ਵਾਲ ਕਿੱਥੋਂ ਡਿੱਗੇ ਪਏ ਨੇ? ਮੈਂ ਤਾਂ ਇੰਨਾ ਝਾੜੂ ਕੇ ਲੇਟ ਲੇਟ ਕੇ ਲਾ ਗਈ ਹਾਂ।
ਵਾਲ ਆਉਂਦੇ ਹੀ ਬਹੁਤ ਨੇ ਅਮਨ ਘਰਾਂ ਘਰਾਂ 'ਚ।
ਪਤਾ ਨਹੀਂ ਕਿੱਥੋਂ ਆਏ ਨੇ, ਸਮਝ ਨਹੀਂ ਆਉਂਦੀ ਹੈਗੀ।
ਹਾਂ
ਪਾਣੀ ਚੱਲੀ ਜਾਂਦਾ।
ਭਾਜੀ, ਸ਼ੂ ਲੈ ਕੇ ਅੰਦਰ ਵੜ ਗਏ ਤੁਸੀਂ ਰੇਤੇ ਦੇ ਭਰੇ ਹੋਏ।
ਭਾਜੀ ਤੇਰਾ ਵਾਹਣ ਚੋਂ ਆਇਆ? ਇੱਥੋਂ ਨਹੀਂ ਲਾਈਟ ਚੱਲਦੀ, ਇੱਥੇ ਚੱਲਦੀ।
ਔਰ ਗੱਡੀ ਚਲਾ ਕੇ ਆਏ ਫਤਿਹ।
ਹਾਂ
ਉਹ ਤਾਂ ਸ਼ਰਟ ਕਿੱਥੇ ਲਾਈ ਆ ਫਿਰ?
ਅਮਨ, ਲਾਈਟ ਨਹੀਂ ਚੱਲਦੀ?
ਚੱਲਦੀ, ਦੱਬ ਇਹਨੂੰ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਹੀ ਦੱਬਣ ਦੇ ਵਾਲ।
ਇਹ ਪਾਸਵਰਡ ਵਾਲੀ ਲਾਈਟ ਹੈ।
ਗਾਹ ਪਾ ਰੱਖਿਆ ਬੁਟੀਕ 'ਚ, ਏਸੀ ਲਵਾ ਲਿਆ ਬੁਟੀਕ 'ਚ ਹੈ।
ਇੱਧਰ ਲੈਸ਼ਾਂ, ਉਧਰ ਕੱਪੜਾ,
ਚੱਲ ਆ ਵਧੀਆ ਕੀਤਾ ਹੈ।
ਉਧਰ ਲੈਸ਼ਾਂ, ਇੱਧਰ ਕੱਪੜਾ।
ਆ ਮੇਰਾ ਕਮਰੇ ਦਾ ਇਹਨਾਂ ਨੇ ਜਲੂਸ ਕੱਢ ਰੱਖਿਆ, ਮੈਂ ਨਾ ਤਾਲਾ ਹੀ ਲਾ ਕੇ ਤੁਰ ਜਾਣਾ ਫਿਰ। ਰੱਖ ਲਓ।
ਤਾਲਾ ਇੱਕ ਲਾ ਹੀ ਦਿੱਤਾ ਤੇ
ਆਹ ਲੈਸਾਂ ਹੀ ਲੈਸਾਂ ਥੱਲੇ ਦੇ ਲੋਕ ਹੀ ਤੋੜ ਛੱਡਿਆ ਤੇ ਮਾੜਾ ਹੁੰਦਾ। ਲੈਟ ਲੂਟ ਲਾਓ ਕਮਰੇ ਨੂੰ।
ਮਾਸੀ, ਮੇਰੀ ਗੱਲ ਸੁਣੋ ਹੁਣ। ਮਾਸੀ ਕਿੱਥੇ ਆ ਹੁਣ ਮਾਸੀ?
ਉਹ ਕਿੱਥੇ ਫਤਿਹ? ਉਹ ਫਤਿਹ ਦੀ ਸ਼ਰਟ ਕਰੀ ਹੋ ਗਿਆ।
ਕਿੱਥੇ ਮਨ
ਚਾਬੀ ਗੱਡੀ ਦੀ। ਉਹ ਕਿਹੜੀ ਨਿਗਾਹ ਰੱਖਦਾ ਡਰਾਈਵਰਾਂ ਦੇ ਉੱਤੇ, ਕਿਹੜੀ ਵੱਜੇ ਫੋਰਚੂਨਰਾਂ ਦੇ।
ਉਹਦਾ ਸੂਟ ਰੈਡੀ ਹੋ ਕੇ ਜਾਣੇ ਨੇ। ਅੱਛਾ, ਉਹ ਬਲੌਕ ਪ੍ਰਿੰਟ ਵਾਲੇ ਆਏ। ਆਪਾਂ ਦੇ ਦੇ ਕੇ ਛੱਡ ਤੇ, ਸਵਾਏ ਨਹੀਂ ਹੈਗੇ ਆਪਾਂ ਨੇ। ਆਹ ਸੂਟ ਸੀ ਕੇ ਕਿੰਨਾ ਸੋਹਣੇ ਬਣ ਗਏ ਨੇ।
ਚੀਜ਼ ਬਣ ਕੇ ਸੋਹਣੀ ਲੱਗਦੀ।
ਹੂੰ
ਮਾਸੀ, ਤੁਸੀਂ ਬੁਟੀਕ 'ਚ ਨਾ ਇੱਕ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲਾਓ।
ਲਾਈ ਵੀ ਪੁੱਤ, ਇੱਧਰਲੇ ਪਾਸੇ ਦੇਖ।
ਹੈਂ?
ਉਹ ਉਹਦੇ ਗੁਰੂ ਗੋਬਿੰਦ ਸਿੰਘ ਜੀ ਦੀ ਗੁਰੂ ਨਾਨਕ ਦੇਵ ਜੀ ਦੀ ਉਹਦੇ ਲੱਗੀ।
ਦੇਖੀ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਲਓ ਜੀ ਰੋਟੀ ਰੋਟੀ ਖਾ ਕੇ, ਤੇ ਲਓ ਜੀ ਰੋਟੀ ਖਾ ਕੇ ਆਪਾਂ ਤੇ ਹੁਣ ਆ ਗਏ ਆਪਾਂ ਆਪਣੇ ਬੁਟੀਕ 'ਚ, ਭੈਣਾਂ ਦੇ ਬੁਟੀਕ 'ਚ। ਜਿਵੇਂ ਕਿ ਤੁਸੀਂ ਸਾਰੇ ਜਣੇ ਜਾਣਦੇ ਹੋ, ਚੈਨਲ ਦੂਜੇ ਦਾ ਨਾਂ ਰੱਖਿਆ ਹੋਇਆ ਪੰਜਾਬੀ ਪਹਿਰਾਵਾ, ਤੇ ਪਲੀਜ਼ ਜਰੂਰ ਸਬਸਕ੍ਰਾਈਬ ਕਰਿਓ। ਤੇ ਜਿਨ੍ਹਾਂ ਨੂੰ ਨਹੀਂ ਪਤਾ ਲੱਗ ਰਿਹਾ ਤੇ ਕਮੈਂਟ ਕਰਕੇ ਪੁੱਛ ਲਿਓ, ਮੈਂ ਤੁਹਾਨੂੰ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਤੇ ਉੱਥੇ ਜਾ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਜੀ, ਹੁਣ ਅਸੀਂ ਲੱਗੇ ਹਾਂ ਵੀਡੀਓ ਸ਼ੂਟ ਕਰਨ ਆਪਣੇ ਸੂਟਾਂ ਦੀ, ਕਿਉਂਕਿ ਅਸੀਂ ਪਿੰਡ ਪਹੁੰਚੇ ਹੋਏ ਹਾਂ ਤੇ ਵੀਡੀਓ ਆਏਗੀ ਸਾਢੇ ਦਸ ਵਜੇ ਸਵੇਰੇ। ਤੇ ਚਲੋ ਜੀ, ਆਪਣਾ ਦਮਨ ਆ ਗਿਆ ਮੇਰੀ ਹੈਲਪ ਕਰਨ ਵਾਸਤੇ ਤੇ ਮੈਂ ਵੀਡੀਓ ਸ਼ੂਟ ਕਰ ਲਾਂ। ਹਾਂਜੀ ਦਮਨ, ਰੈਡੀ ਹੋ?
ਹਮ।
ਓਕੇ, ਚਲੋ।
ਢਿੱਡ ਫੁੱਲ ਗਿਆ ਯਾਰ ਮੇਰਾ ਮੰਮਾ।
ਕਿਉਂ?
ਪਤਾ ਨਹੀਂ, ਕੁਛ ਖਾਧਾ ਵੀ ਨਹੀਂ।
ਵੈਸੇ ਹੀ ਹੋ ਜਾਂਦਾ, ਪਾਣੀ ਪੂਣੀ ਨਾਲ ਹੀ ਭਰ ਜਾਂਦਾ। ਦਵਾਈ ਖਾ ਲਈ? ਏਸੀ ਤਾਂ ਕੂਲਿੰਗ ਹੀ ਨਹੀਂ ਕਰਨ ਡਿਆ, ਅਸੀਂ ਕਦੋਂ ਦੇ ਵੇਟ ਕਰਨ ਡਏ ਆ।
ਨਾ ਇੱਥੇ ਹਵਾ ਆ ਰਹੀ ਹੈ।
ਫੈਨ ਚਲਾ, ਫੈਨ ਨਾਲ ਕੂਲਿੰਗ ਹੋਊਗੀ। ਹੁਣ ਮੈਂ ਇੱਧਰ ਥੋੜੀ ਖੜੂੰਗੀ, ਇੱਧਰ ਹੀ ਖੜੂੰਗੀ। ਫੈਨ ਘੱਟ ਕਰਕੇ ਚਲਾ ਨਾ, ਜ਼ਿਆਦਾ ਫੁੱਲ ਨਾ ਚਲਾ, ਫਿਰ ਦੁਪੱਟੇ ਉੱਡਦੇ ਨੇ। ਤੇ ਆਪਣੇ ਕੋਲ ਨਿਊ ਕਲੈਕਸ਼ਨ ਆ ਚੁੱਕੀ ਹੈ ਤੇ ਅਸੀਂ ਅੱਜ ਇਹਨਾਂ ਦੀ ਵੀਡੀਓ ਸ਼ੂਟ ਕਰਨ ਲੱਗੇ ਆ ਤੇ ਘੈਂਟ ਘੈਂਟ ਜਿਹੇ ਸੂਟ ਤੁਹਾਡੇ ਕੋਲ ਆਉਣਗੇ। ਲਓ ਜੀ, ਕਰਦੇ ਹਾਂ ਅਸੀਂ ਵੀਡੀਓ ਸ਼ੂਟ, ਮਿਲਦੇ ਹਾਂ ਤੁਹਾਨੂੰ ਸਵੇਰੇ।